ਜਿਹੜੀ ਜੱਟ ਤੇ ਮਜ਼ਬੀ ਦੀ ਯਾਰੀ ਹੈ।
ਪੂਰੇ ਵਧੀਆ।
ਵਧੀਆ। ਹਾਂਜੀ, ਪਹਿਲਾਂ ਤਾਂ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ, ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਸਾਰੇ ਭੈਣ ਭਰਾਵਾਂ ਦਾ, ਮਾਵਾਂ ਦਾ, ਜਿੰਨਿਆਂ ਨੇ ਵੀ ਤੁਸੀਂ ਘਰੇ ਬਹਿ ਕੇ ਸਾਥ ਦਿੱਤਾ, ਪੋਸਟਾਂ ਪਾ ਕੇ ਜਾਂ ਜਿੰਨੇ ਵੀ ਧਰਨੇ ਲੱਗੇ ਨੇ ਉਹਨਾਂ ਦੇ ਵਿੱਚ ਤੁਸੀਂ ਆਏ ਹੋ ਜਾਂ ਅੱਜ ਤੁਸੀਂ ਆਏ ਹੋ। ਤੇ ਇਸ ਤੋਂ ਬਾਅਦ ਇਹ ਧਰਨੇ ਦੀ ਇੱਕ ਮਿਸਾਲ ਹੈ ਬਹੁਤ ਵੱਡੀ, ਹਨਾ, ਉਹ ਹੈਗੇ ਨੇ ਸਾਡੇ ਸਰਪੰਚ ਸਾਹਿਬ ਕੋਟਦੂਨਾ ਦੇ। ਉਹ ਮਿਸਾਲ ਕਿਵੇਂ ਨੇ, ਹਨਾ, ਵੀ ਤੁਸੀਂ ਕਿੰਨੀਆਂ ਜ਼ਿਆਦਾ ਵੀਡੀਓ ਦੇਖਦੇ ਹੋ ਜਿਹਦੇ ਵਿੱਚ ਜਾਤ ਪਾਤ ਦਿਖਾਈ ਜਾਂਦੀ ਹੈ, ਹਨਾ, ਵੀ ਆਹ ਜਾਤ ਵਾਲੇ ਨੇ ਐਂ ਕਰਤਾ, ਇਹਨੇ ਐਂ ਕਰਤਾ, ਜੱਟ ਨੇ ਉਹ ਕਰਤਾ ਜਾਂ ਫਲਾਣਾ। ਪਰ ਇਹ ਇੱਥੇ ਇੱਕ ਐਡੀ ਵੱਡੀ ਕੜੀ ਬਣ ਕੇ ਖੜੇ ਨੇ ਨਾ, ਜਦੋਂ ਦਾ ਬਾਈ ਤੇ ਆਹ ਮੁਸੀਬਤ ਆਈ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਬਿਲਕੁਲ ਖੜੇ ਨੇ। ਪਰਚੇ ਵੀ ਹੋ ਗਏ, ਸਾਰਾ ਕੁਝ ਹੋ ਗਿਆ, ਥਾਣਿਆਂ 'ਚ ਵੀ ਅਸੀਂ ਬੰਦ ਰਹੇ ਹਾਂ ਇਕੱਠੇ, ਕੋਈ ਇਹ ਡਰੇ ਘਬਰਾਏ ਨਹੀਂ। ਇਹ ਚੀਜ਼ ਦੀ ਆਪਾਂ ਗੱਲਬਾਤ ਸਰਪੰਚ ਨਾਲ ਹੀ ਕਰਦੇ ਹਾਂ। ਤੇ ਬਾਪੂ, ਆ ਭਾਨੇ ਸਿੱਧੂ ਦੇ ਬਾਈ ਦੇ ਬਾਪੂ ਨੇ। ਬਾਪੂ, ਅੱਜ ਤਾਂ ਖੁਸ਼ ਹੋ, ਵਧੀਆ ਬਾਈ ਘਰੇ ਆ ਗਿਆ?
ਪੂਰੇ ਵਧੀਆ।
ਵਧੀਆ ਸਾਥ ਦਿੱਤਾ ਸਾਰੇ ਲੋਕਾਂ ਨੇ।
ਪੂਰਾ। ਕੋਈ ਹੱਦੋਂ ਟੱਪ ਗਏ।
ਠੀਕ ਹੈ।
ਹੱਦ ਟੱਪ ਗਈ।
ਠੀਕ ਹੈ, ਤੇ ਜਿੰਨੇ ਆਹ ਭਰਾ ਖੜੇ ਨੇ ਸਾਡੇ, ਤੁਸੀਂ ਬਾਈ ਸਾਰੇ ਅੱਜ ਮਿਲਣ ਹੀ ਆਏ ਸੀ ਬਾਈ ਨੂੰ, ਮਿਲੇ ਕਿ ਨਾ ਮਿਲੇ ਸਾਰੇ? ਅੱਛਾ, ਹਾਂ, ਕਿਵੇਂ ਜੀ?
ਠੀਕ ਹੈ ਜੀ, ਓਕੇ ਜੀ।
ਹਾਂ, ਲੈ ਸਰਪੰਚ ਸਾਹਿਬ, ਫਿਰ ਦੱਸੋ ਜੀ ਵੀ ਇੰਨਾ ਲੰਬਾ ਚੱਲਣਾ, ਹਨਾ, ਇੱਕ ਮਜ਼ਬੀ ਤੇ ਜੱਟ ਦਾ ਸਾਥ ਇੰਨਾ ਲੰਬਾ ਚੱਲਣਾ।
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੋਕਾਂ ਦੀ ਜਿੱਤ ਆ।
ਬਿਲਕੁਲ ਜੀ।
ਸਾਡੀ ਜਿੱਤ ਨਹੀਂ ਹੈਗੀ।
ਬਿਲਕੁਲ ਜੀ।
ਸਾਡਾ ਹੌਸਲਾ, ਲੋਕਾਂ ਦੀ ਜਿੱਤ।
ਬਿਲਕੁਲ।
ਅੱਜ ਬਰਕਰਾਰ ਹੋਈ ਹੈ।
ਬਿਲਕੁਲ ਜੀ।
ਬਹੁਤ ਜ਼ਿਆਦਾ ਖੁਸ਼ੀ ਆ। ਸਾਡਾ ਬਾਪੂ ਜੀ ਖੜਾ, ਮੇਰੇ ਚਾਚਾ ਜੀ ਖੜੇ ਨੇ। ਠੀਕ ਹੈ, ਅਸੀਂ ਕਹਿੰਦੇ ਆ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਜਿੰਨੇ ਸਾਡੀ ਵੀਡੀਓ ਦੇਖਦੇ ਨੇ ਜਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਮੇਰੇ ਨਗਰ ਵੱਲੋਂ, ਮੇਰੀ ਪੰਚਾਇਤ ਵੱਲੋਂ, ਸਰਪੰਚ ਵੱਲੋਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਆ ਜੀ, ਜਿਹਨੇ ਸਾਡਾ ਸਾਥ ਦਿੱਤਾ ਤੇ ਜਿਹੜਾ ਬਾਈ ਨੂੰ ਇੱਕ ਦਲਦਲ ਦੇ ਵਿੱਚੋਂ ਕੱਢਿਆ।
ਬਿਲਕੁਲ, ਬਿਲਕੁਲ।
ਇੱਕ ਦਲਦਲ ਦੇ ਵਿੱਚ ਡਿੱਗਿਆ ਸੀ ਬਾਈ।
ਸਾਰੇ ਲੋਕਾਂ ਨੇ।
ਸਾਰੇ ਲੋਕਾਂ ਨੇ, ਉਹਨਾਂ ਦਾ ਬਾਈ ਦਿਲੋਂ ਧੰਨਵਾਦ ਹੈ।
ਬਿਲਕੁਲ ਜੀ।
ਹਾਂਜੀ।
ਤੇ ਜਿਹੜਾ ਸਰਪੰਚ ਸਾਹਿਬ ਇੰਨਾ ਜ਼ਿਆਦਾ ਲੰਬਾ ਚੱਲਣਾ, ਜਿਵੇਂ ਕਹਿ ਦਿੰਦੇ ਨੇ ਵੀ ਇਹ ਲੋਕਾਂ ਦੀ ਆਪਸ 'ਚ ਬਣਦੀ ਨਹੀਂ ਹੁੰਦੀ, ਹਨਾ, ਵੀ ਉਹ ਤਾਂ ਜੱਟ ਹੈ ਜਾਂ ਉਹ ਲੋਕ ਕਿੰਨਾ ਭੜਕਾਉਂਦੇ ਨੇ ਇੱਕ ਦੂਜੇ ਨੂੰ, ਵੀ ਇੰਨਾ ਲੰਬਾ ਚੱਲਣਾ, ਇਹ ਚੀਜ਼ ਕਿਵੇਂ?
ਇਹ ਬਾਈ ਯਾਰ ਇਹ ਇੱਕ ਮਿਸਾਲ ਤੈਨੂੰ ਦੱਸਦਾ ਮੈਂ ਕਿਵੇਂ ਆ।
ਇੱਕ ਮਿਸਾਲ ਬਣ ਗਏ ਤੁਸੀਂ।
ਜਿਹੜੀ ਜੱਟ ਤੇ ਮਜ਼ਬੀ ਦੀ ਯਾਰੀ ਹੈ, ਇਹ ਪ੍ਰਮਾਤਮਾ ਦੀ ਲਾਈ ਹੋਈ ਆ, ਅਸੀਂ ਨਹੀਂ ਲਾਈ।
ਠੀਕ ਹੈ।
ਉਹਦੇ ਨਾਲ ਸਾਡੀ ਮਿਸਾਲ ਖੜੀ ਆ ਵੀ ਮਜ਼ਬੀ ਸਿੰਘ ਆ ਸਾਡਾ ਭਨੇਰਾ ਤੋਂ ਜੱਗੀ ਬਾਬਾ।
ਠੀਕ ਹੈ।
ਜਿਹੜਾ ਦਿੱਲੀ ਦੇ ਵਿੱਚ ਗੱਜਿਆ ਤੀ। ਹੁਣ ਵੀ ਬਾਬਾ ਜੀ ਆਪਾਂ ਜਾਣਾ ਨਾ ਦਿੱਲੀ, ਦਿੱਲੀ ਜਾਣਾ ਹੁਣ ਵੀ, ਉੱਥੇ ਫੇਰ ਗੱਜ ਕੇ ਆਵਾਂਗੇ। ਠੀਕ ਹੈ, ਮੈਂ ਤੁਹਾਨੂੰ ਇਹੀ ਗੱਲ ਕਰਦਾ ਬਾਈ, ਜਿੱਥੇ ਮਜ਼ਬੀ ਸਿੰਘ ਖੜ ਜਾਂਦਾ ਨਾ, ਅਸੀਂ ਦਿਲੋਂ ਖੜਦੇ ਆਂ।
ਠੀਕ ਹੈ।
ਉੱਥੋਂ ਆ ਪਾਰਟੀ ਬਾਬੇ ਗੁਰੂ ਗੋਬਿੰਦ ਸਿੰਘ ਜੀ ਦਾ। ਸਾਨੂੰ ਬਹੁਤ ਵੱਡੀ ਉਹ ਪ੍ਰਮਾਤਮਾ ਦਾ ਸਾਡੇ ਤੇ ਹੱਥ ਹੈ।
ਠੀਕ ਹੈ।
ਠੀਕ ਹੈ, ਬਾਬਾ ਜੀਵਨ ਸਿੰਘ ਜੀ ਦੇਖੋ ਕਿੱਥੋਂ ਸੀਸ ਲੈ ਕੇ ਆਏ ਸੀ।
ਹਾਂ, ਬਿਲਕੁਲ, ਬਿਲਕੁਲ।
ਠੀਕ ਹੈ, ਬਹੁਤ ਵੱਡੀਆਂ ਕੁਰਬਾਨੀਆਂ ਨੇ ਬਾਈ। ਅਸੀਂ ਵੀ ਉਹੀ ਯੋਧੇ ਹਾਂ ਅਸੀਂ, ਗੁਰੂ ਗੋਬਿੰਦ ਸਿੰਘ ਦੀ ਫੌਜ ਹੈ।
ਵੀ ਜਿੱਥੇ ਅੜ ਗਏ ਚਾਹੇ ਫਿਰ ਜਾਨ ਜਾਵੇ।
ਮੈਂ ਕਿਹਾ ਯਾਰ ਪਰਚਾ ਹੋਇਆ ਬਾਈ, ਭੱਜੇ ਆ?
ਨਹੀਂ, ਜਮਾਂ ਵੀ ਨਹੀਂ।
ਫੋਨ ਬੰਦ ਕਰਿਆ?
ਫੇਸ ਤੇ ਉਹ ਵੀ ਨਹੀਂ ਸੀ।
ਘਰੋਂ ਭੱਜੇ ਆ?
ਨਹੀਂ।
ਜਮਾਂ ਨਹੀਂ ਭੱਜਦੇ ਬਾਈ।
ਬਿਲਕੁਲ, ਸਹੀ ਗੱਲ ਹੈ।
ਪਤਾ ਹੁੰਦਾ ਵੀ ਮਜ਼ਬੀ ਤੇ ਜਦੋਂ ਜੱਟ ਖੜ ਗਿਆ ਫਿਰ ਤਾਂ ਮੈਂ ਮੰਨ ਲਾ ਫਿਰ ਤੂੰ ਥੰਮ ਹਿੱਲ ਜਾਂਦੇ ਨੇ ਬਾਈ, ਸੱਚੀ ਗੱਲ ਆ।
ਸਹੀ ਗੱਲ ਹੈ।
ਹਾਂ।
ਤੁਸੀਂ।